ਵਾਸਤੇ ਮਕਾਨ ਉਹਨਾਂ ਦਾ ਬਟਾਲੇ।
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new vlog। ਜਿਹੜਾ ਮੈਂ ਤੁਹਾਡੇ ਨਾਲ ਲਾਸਟ ਵਲੌਗ ਸ਼ੇਅਰ ਕੀਤਾ ਆ, ਉਹਦੇ ਵਿੱਚ ਆਪਾਂ ਡੇਰਾ ਬਾਬਾ ਨਾਨਕ ਦੇ ਦਰਸ਼ਨ ਕੀਤੇ ਆ, ਗੁਰਦੁਆਰਾ ਚੋਲਾ ਸਾਹਿਬ ਦੇ ਦਰਸ਼ਨ ਕੀਤੇ ਆ ਤੇ ਉੱਥੋਂ ਦਾ ਇਤਿਹਾਸ ਤੁਹਾਡੇ ਨਾਲ ਮੈਂ ਸਾਂਝਾ ਕੀਤਾ ਆ। ਉੱਥੇ ਨਾਲ ਹੀ ਗੁਰਦੁਆਰਾ ਚੋਲਾ ਸਾਹਿਬ ਦੇ ਨਾਲ ਹੀ ਬਾਬਾ ਸ਼੍ਰੀ ਚੰਦ ਜੀ ਦਾ ਇੱਕ ਗੁਰਦੁਆਰਾ ਆ, ਜਿੱਥੇ ਅੱਠਾਂ ਨੁੱਕਰਾਂ ਵਾਲਾ ਖੂਹ ਆ। ਤੇ ਹੁਣ ਅਸੀਂ ਆਏ ਹਾਂ ਬਾਬਾ ਸ਼੍ਰੀ ਚੰਦ ਜੀ ਦੇ ਅਸਥਾਨ 'ਤੇ। ਸੋ ਇੱਥੋਂ ਦਾ ਇਤਿਹਾਸ ਇਹ ਆ ਕਿ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਗੁਰੂ ਨਾਨਕ ਦੇਵ ਜੀ ਦੇ ਦੋ ਪੁੱਤਰ ਹਨ, ਬਾਬਾ ਸ਼੍ਰੀ ਚੰਦ ਜੀ ਅਤੇ ਬਾਬਾ ਲਖਮੀ ਦਾਸ ਜੀ। ਤੇ ਬਾਬਾ ਸ਼੍ਰੀ ਚੰਦ ਜੀ ਜਿਹੜੇ ਆ ਉਹ ਉਦਾਸੀਨ ਮੱਤ ਨਾਲ ਸੰਬੰਧਿਤ ਆ ਤੇ ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਨੇ ਉਦਾਸੀਨ ਸੰਪਰਦਾ ਦੇ ਮੁਖੀ ਸੌਂਪਿਆ। ਤੇ ਬਾਬਾ ਲਖਮੀ ਦਾਸ ਜੀ ਜਿਹੜੇ ਆ ਉਹ ਗ੍ਰਹਿਸਤੀ ਸਨ। ਤੇ ਇੱਕ ਵਾਰ ਨਾ ਬਾਬਾ ਲਖਮੀ ਦਾਸ ਜੀ ਦੋ ਮਰੇ ਹੋਏ ਹਿਰਨ ਲੈ ਕੇ ਆਉਂਦੇ ਪਏ ਸੀਗੇ ਤੇ ਜਦੋਂ ਬਾਬਾ ਸ਼੍ਰੀ ਚੰਦ ਜੀ ਨੇ ਵੇਖਿਆ ਤਾਂ ਉਹਨਾਂ ਨੇ ਕਿਹਾ ਕਿ ਸ਼ਿਕਾਰ ਕਰਨਾ ਜਿਹੜਾ ਆ ਉਹ ਚੰਗੀ ਗੱਲ ਨਹੀਂ ਆ, ਸ਼ਿਕਾਰ ਨਹੀਂ ਕਰਨਾ ਚਾਹੀਦਾ। ਤਾਂ ਬਾਬਾ ਲਖਮੀ ਦਾਸ ਜੀ ਨੇ ਕਿਹਾ ਕਿ ਅਸੀਂ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਹਾਂ, ਸਾਨੂੰ ਇਹੋ ਜਿਹੀ ਕੋਈ ਮਨਾਹੀ ਨਹੀਂ। ਤਾਂ ਬਾਬਾ ਸ਼੍ਰੀ ਚੰਦ ਜੀ ਨੇ ਕਿਹਾ ਕਿ ਦਰਗਾਹ ਦੇ ਵਿੱਚ ਅਮਲਾਂ ਦਾ ਲੇਖਾ ਸਭ ਨੂੰ ਦੇਣਾ ਪੈਣਾ ਆ। ਤੇ ਇਸ ਗੱਲ ਦਾ ਜਿਹੜਾ ਲਖਮੀ ਦਾਸ ਜੀ ਦੇ ਉੱਪਰ ਬਹੁਤ ਜ਼ਿਆਦਾ ਅਸਰ ਹੋਇਆ ਤੇ ਉਹਨਾਂ ਨੇ ਉਹਨਾਂ ਦੋ ਮਰੇ ਹੋਏ ਹਿਰਨਾਂ ਦੇ ਉੱਤੇ ਜਲ ਦਾ ਛਿੜਕਾਅ ਕਰਕੇ ਉਹਨਾਂ ਵਿੱਚ ਜਾਨ ਪਾ ਦਿੱਤੀ ਅਤੇ ਉਹਨਾਂ ਨੇ ਇੱਕ ਘੋੜਾ ਲਿਆ, ਉਸ ਉੱਪਰ ਆਪਣੀ ਪਤਨੀ ਅਤੇ ਆਪਣੇ ਪੁੱਤਰ ਧਰਮਦਾਸ ਨੂੰ ਬਿਠਾਇਆ ਅਤੇ ਬਾਬਾ ਸ਼੍ਰੀ ਚੰਦ ਜੀ ਨੂੰ ਕਿਹਾ ਕਿ ਅਸੀਂ ਦਰਗਾਹ ਦੇ ਵਿੱਚ ਆਪਣੇ ਅਮਲਾਂ ਦਾ ਲੇਖਾ ਦੇਣ ਚੱਲੇ ਹਾਂ। ਤੇ ਜਦੋਂ ਬਾਬਾ ਸ਼੍ਰੀ ਚੰਦ ਜੀ ਨੇ ਉੱਪਰ ਵੇਖਿਆ, ਉਦੋਂ ਜਿਹੜਾ ਘੋੜਾ ਆ ਉਹ 20 ਮੀਲ ਉੱਪਰ ਜਾ ਚੁੱਕਾ ਸੀਗਾ ਤੇ ਬਾਬਾ ਜੀ ਦੇ ਨੂੰ ਖਿਆਲ ਆਇਆ ਕਿ ਇਸ ਤਰ੍ਹਾਂ ਤਾਂ ਬੇਦੀ ਕੁਲ ਦਾ ਅੰਤ ਹੋ ਜਾਵੇਗਾ। ਸੋ ਉਹਨਾਂ ਨੇ ਫਿਰ 20 ਮੀਲ ਲੰਬੀ ਬਾਂਹ ਕਰਕੇ ਬਾਬਾ ਧਰਮਦਾਸ ਜੀ ਨੂੰ ਜਿਹੜਾ ਆ ਉਹ ਥੱਲੇ ਉਤਾਰ ਲਿਆ ਤੇ ਉਹਨਾਂ ਨੇ ਫਿਰ ਬਾਬਾ ਧਰਮਦਾਸ ਜੀ ਦੀ ਜਿਹੜੀ ਆ ਉਹ ਇੱਕ ਮਾਂ ਦੀ ਤਰ੍ਹਾਂ ਜਿਹੜੀ ਉਹ ਸੇਵਾ ਕੀਤੀ। ਕਹਿੰਦੇ ਆ ਕਿ ਜਦੋਂ ਬਾਬਾ ਸ਼੍ਰੀ ਚੰਦ ਜੀ ਤਪੱਸਿਆ ਕਰਦੇ ਹੁੰਦੇ ਸਨ ਤਾਂ ਉਹ ਆਪਣੇ ਪੈਰ ਦਾ ਅੰਗੂਠਾ ਜਿਹੜਾ ਧਰਮਦਾਸ ਜੀ ਦੇ ਮੂੰਹ ਵਿੱਚ ਪਾ ਦਿੰਦੇ ਸਨ ਔਰ ਇਹ ਇੱਕ ਕੁਦਰਤ ਦੀ ਕਰਨੀ, ਪਰਮਾਤਮਾ ਦੀ ਕਰਨੀ ਦੇ ਨਾਲ ਉਸ ਪੈਰ ਦੇ ਅੰਗੂਠੇ ਦੇ ਵਿੱਚੋਂ ਜਿਹੜਾ ਆ ਉਹ ਦੁੱਧ ਰਿਸਦਾ ਰਹਿੰਦਾ ਸੀਗਾ। ਤਾਂ ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਨੇ ਧਰਮਦਾਸ ਜੀ ਦੀ, ਬਾਬਾ ਧਰਮਦਾਸ ਜੀ ਦੀ ਉਹ ਦੇਖਭਾਲ ਕੀਤੀ। ਉਹ ਜਿਵੇਂ ਇੱਕ ਮਾਂ ਆਪਣੇ ਬੱਚੇ ਨੂੰ ਪਾਲਦੀ ਆ ਨਾ, ਉਵੇਂ ਹੀ ਬਾਬਾ ਸ਼੍ਰੀ ਚੰਦ ਜੀ ਨੇ ਧਰਮਦਾਸ ਜੀ ਦੀ ਜਿਹੜੀ ਆ ਉਹ ਸੇਵਾ ਕੀਤੀ ਸੀਗੀ। ਤੇ ਇੱਥੋਂ ਦੇ ਸੇਵਾਦਾਰ ਜਿਹੜੇ ਆ ਉਹ ਸਾਰੇ ਮਤਲਬ ਕਿ ਸਾਰਾ ਇਤਿਹਾਸ ਜਿਹੜਾ ਆ ਉਹ ਦੱਸ ਰਹੇ ਆ।
ਨਾਨਕ ਦੇਵ ਦੇ ਅੱਗੇ ਹਿਸਾਬ ਤੇ ਸਾਨੂੰ ਦੇਣਾ ਪੈਣਾ।
ਹੱਤਿਆ ਕੀਤੀ ਹੈ। ਤੇ ਫਿਰ ਉਹਨਾਂ ਦੇ ਮਨ 'ਚ ਸੋਚਦੇ ਇੱਧਰ ਹੀ ਮਹਾਰਾਜ ਰਹਿੰਦੇ, ਇੱਧਰ ਬਾਬਾ ਸ਼੍ਰੀ ਚੰਦ ਜੀ ਸਮਾਧੀ ਲਾ ਗਈ। ਜਦੋਂ ਸਮਾਧੀ ਲੱਗ ਗਈ ਤੇ ਫਿਰ ਭਾਈ ਕਮਲੀਆ ਜੀ ਨੇ ਆਖਿਆ ਕਿ ਮਹਾਰਾਜ, ਤੁਹਾਡੀ ਸਮਾਧੀ ਲੱਗੀ ਹੈ ਤੇ ਵੀਰ ਤੁਹਾਡਾ ਤਿਆਰ ਹੋ ਕੇ ਨਾ ਬਾਬਾ ਜੀ ਨੂੰ ਮੱਥਾ ਟੇਕ ਕੇ ਤੇ ਸੱਚਖੰਡ ਨੂੰ ਉੱਡ ਕੇ ਇਹ ਫਿਰ ਉੱਡਦੇ ਜਾ ਰਹੇ। ਤੇ ਫਿਰ 20 ਮੀਲ ਗਏ ਆ। ਫਿਰ ਭਾਈ ਕਮਲੀਆ ਜੀ ਨੇ ਦੱਸਿਆ, ਮਹਾਰਾਜ, ਤੁਸੀਂ ਸਮਾਧੀ 'ਚ ਲੀਨ ਜੇ ਤੇ ਵੀਰ ਤੁਹਾਡਾ ਲੇਖਾ ਦੇਣ ਚਲਾ ਗਿਆ। ਕਹਿੰਦਾ ਤੁਸੀਂ ਸੋਚਦੇ ਜੇ ਕਿ ਸ਼ਾਇਦ ਉੱਦਾਂ ਹੀ ਕਰਨ ਡਏ ਆ। ਘੋੜੇ ਨੂੰ ਤਿਆਰ ਕੀਤਾ, ਧਰਮ ਪਤਨੀ ਨੂੰ 6 ਮਹੀਨੇ ਹੋਏ ਆ ਤੇ ਫਿਰ ਉਹਨਾਂ ਦੀ ਸ਼ਾਦੀ ਕੀਤੀ ਹੈ ਧਰਮ ਚੰਦ ਜੀ ਨੇ। ਉਹਨਾਂ ਦੇ ਦੋ ਬੱਚੇ ਹੋਏ ਆ, ਮਾਨਕ ਚੰਦ ਤੇ ਮਿਹਰ ਚੰਦ, ਜਿਨ੍ਹਾਂ ਦੇ ਨਾਂ ਤੇ ਡੇਰਾ ਬਾਬਾ ਨਾਨਕ ਦੇ ਬੀਰ ਦਰਬਾਰ ਚੱਲਦੇ। ਤੁਸੀਂ ਹੁਣ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਆਏ, ਉਹ ਉਹਨਾਂ ਦੀ 16ਵੀਂ 17ਵੀਂ ਪੀੜ੍ਹੀ ਹੈ। ਕੌਤਕ ਇੱਥੇ ਮਹਾਰਾਜ ਨੇ ਬਾਬਾ ਸ੍ਰੀ ਚੰਦ ਨੇ ਇੱਥੇ ਬੈਠ ਕੇ ਕੀਤਾ। ਹਾਂਜੀ, ਇਹ ਉਸ ਸਮੇਂ ਦਾ ਗੁਰਦੁਆਰਾ ਸਾਹਿਬ ਆ ਬਾਬਾ ਸ੍ਰੀ ਚੰਦ ਜੀ ਦਾ। ਫਿਰ ਇੱਥੇ ਪਠਾਨਕੋਟ ਸਾਡੇ ਕਦੀ ਗਏ ਕਿ ਨਹੀਂ ਪਠਾਨਕੋਟ?
ਹਾਂਜੀ।
ਉੱਥੇ 62 ਸਾਲ ਰਹੇ ਫਿਰ ਬਾਬਾ ਸ੍ਰੀ
ਹਾਂਜੀ ਹਾਂਜੀ,
ਹਾਂਜੀ, ਉੱਥੇ ਵੀ ਦਰਸ਼ਨ ਕੀਤੇ ਮਹਾਰਾਜ ਦੇ।
ਉੱਥੇ 62 ਸਾਲ ਮਤਲਬ
ਬਾੜ ਸਾਹਿਬ ਹਨਾ।
ਹਾਂਜੀ।
ਉਹਨਾਂ ਨੇ ਬੰਦਗੀ ਕੀਤੀ ਆ। ਉੱਥੋਂ ਫਿਰ ਪਿਛਾਂਹ ਹਟਦੇ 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 ਚੰਬੇ ਤੋਂ ਜਾ ਕੇ ਤੇ ਫਿਰ ਰਾਵੀ ਪਾਰ ਕੀਤੀ ਆ ਤੇ ਮੁੜ ਕੇ ਅਗਲੇ ਪਾਸੇ ਚਲੇ ਗਏ। ਉੱਥੋਂ ਮੁੜ ਕੇ ਮਣੀ ਮਹੇਸ਼ ਨੂੰ ਤਾਂ ਨੂੰ ਜਾਂਦੇ। ਭਾਈ ਕਬਲੇ ਆਂਦੇ, ਜਾਓ ਤੁਸੀਂ ਵੇਖ। ਕਹਿੰਦੇ, ਨਹੀਂ ਬਾਬਾ ਜੀ, ਅਸੀਂ ਸਾਰੀ ਉਮਰ ਤੁਹਾਡੇ ਨਾਲ ਰਹੇ ਹਾਂ, ਨਾਲ ਹੀ ਰਹਾਂਗੇ। ਉਹ ਆਂਦੇ, ਤੂੰ ਚੱਲ ਤਾਂ ਸਹੀ। ਉਹਨੂੰ ਬਸ ਚਕਮਾ ਹੀ ਕੀਤਾ, ਉਹ ਪਿਛਾਂਹ ਨੂੰ ਮੁੜਿਆ ਵਾ ਤੇ ਬਾਬਾ ਜੀ ਸ਼੍ਰੀ ਚੰਦ ਜੀ ਉੱਥੋਂ ਅਲੋਪ ਹੋ ਗਏ। ਉਹ ਇੱਧਰ ਦੇਖ ਇੱਧਰ, ਜਦੋਂ ਤੁਸੀਂ ਭੌਂ ਕੇ ਨੇ ਵੇਖਿਆ ਤੇ ਚਾਰ ਚੁਫੇਰੇ ਕੋਈ ਪਹਾੜ ਨਹੀਂ, ਕੋਈ ਕੁਛ ਨਹੀਂ, ਪਤਾ ਲੱਗਾ ਹੀ ਨਹੀਂ ਕਦੋਂ ਛਪਨ ਹੋ ਗਿਆ। ਫਿਰ ਇੱਥੇ ਬਾਦਸ਼ਾਹ ਆ ਗਏ। ਉੱਥੇ ਫਿਰ ਉਹਨਾਂ ਨੇ ਸਤਿਕਾਰ, ਉਹਨਾਂ ਦੀ ਸਮਾਧ ਬਣੀ ਹੋਈ।
ਹਾਂਜੀ।
ਉਸ ਨੂੰ
ਮਾਈਕ ਚਾਹੀਦਾ ਨਾ।
ਵੱਡੀ ਕਰਾਉਂਦੀ ਆਸਤੇ ਆਸਤੇ ਚਲੋ ਮਹਾਰਾਜ ਕਿਰਪਾ ਨਾਲ। ਉਹ ਛਕਣੀ ਸੀ ਚਾਹ?
ਆ ਜਾ।
ਚਲਾਓ ਫਿਰ, ਤੁਸੀਂ ਪਹਿਲਾਂ ਦਰਸ਼ਨ ਕਰ ਲਓ।
ਬਾਅਦ ਚੋਂ ਫਿਰ ਫਿਰ ਹੁੰਦੇ। ਉਹ ਬਾਬਾ ਜੀ ਮੱਥਾ ਟੇਕਿਓ, ਮੱਥਾ ਟੇਕਿਓ।
ਇੱਥੇ ਜਿਹੜਾ ਆ ਬਹੁਤ ਜ਼ਿਆਦਾ ਸ਼ਾਂਤੀ ਸੀ, ਬਹੁਤ ਜ਼ਿਆਦਾ ਸ਼ਾਂਤ ਮਾਹੌਲ ਸੀਗਾ ਅਤੇ ਬਹੁਤ ਹੀ ਵਧੀਆ ਲੱਗ ਰਿਹਾ ਸੀਗਾ। ਇਹ ਬਿਲਕੁਲ ਹੀ ਬਾਰਡਰ ਏਰੀਏ ਦੇ ਨਾਲ ਹੀ ਪੈ ਜਾਂਦਾ ਆ, ਬਾਰਡਰ ਤੋਂ ਸਿਰਫ 1 ਜਾਂ 2 ਕਿਲੋਮੀਟਰ ਦੂਰੀ 'ਤੇ ਹੀ ਆ।
ਮਲਣ ਵਾਲਾ ਹੱਥਾਂ ਨੂੰ ਨਾ।
ਹੂੰ ਹੂੰ।
ਮੈਂ ਉਹਨਾਂ ਸਾਬਣ ਲਿਆ ਕੇ।
ਪਿੰਡ ਪਾਟਣਾ ਭਾਵੇਂ ਸਾਡੇ ਲੱਗਦੇ ਆ।
ਨਲਕਾ ਵੀ ਜਿਹੜਾ ਕਾਫੀ ਦੇਰ ਬਾਅਦ ਵੇਖਿਆ ਤੇ ਪਵਨ ਨੇ ਜਿਹੜਾ ਆ ਉਹ ਸ਼ਾਇਦ ਪਹਿਲੀ ਵਾਰੀ ਵੇਖਿਆ ਸੀਗਾ ਤੇ ਉਹਨੂੰ ਜਿਹੜਾ ਨਲਕੇ 'ਚੋਂ ਗੇੜ ਕੇ ਪਾਣੀ ਕੱਢਣਾ ਜਿਹੜਾ ਆ ਬੜਾ ਵਧੀਆ ਲੱਗਦਾ ਪਿਆ ਸੀ।
ਇੰਨੀ ਲਾਗੂ ਪਹਿਲੀ ਵਾਰੀ ਵੇਖੇ ਬੱਚੇ। ਮੈਂ ਪਹਿਲੀ ਵਾਰੀ ਵੇਖੇ, ਸੱਚੀ ਕਹਿੰਦੇ।
ਪਾਪਾ ਨੇ ਤੇ ਵੇਖੇ ਹੋਣੇ। ਤੇ ਵੇਖੇ ਨਾ ਪਾਪਾ?
ਬਾਬਾ, ਉਥੋਂ ਪਾਕਿਸਤਾਨ ਸ਼ੁਰੂ ਹੋਈ ਹੈ।
ਉੱਥੋਂ ਦੀ ਬਾਬਾ ਜੀ, ਟੈਂਕੀ ਦੇ ਪਿੱਛੋਂ ਦੀ।
ਉਹ ਜਿਹੜੇ ਪਿਛਲੇ ਚਿੱਟੇ ਪੇੜ।
ਉਹ ਟੈਂਕੀ ਹੈ ਨਾ।
ਉਹ ਪਿਛਲੇ ਪੇੜ ਨਹੀਂ ਹੈਗੇ ਚਿੱਟੇ?
ਉਹ ਟੈਂਕੀ ਤੋਂ ਪਿੱਛੇ ਪਾਕਿਸਤਾਨ ਸ਼ੁਰੂ ਆ।
ਟੈਂਕੀ ਦੇ ਪਿੱਛੇ, ਟੈਂਕੀ ਦੇ ਪਿਛਲੇ ਪੇੜ ਨਹੀਂ ਹੈਗੇ ਚਿੱਟੇ?
ਆਹੋ, ਉੱਥੋਂ ਪਿੱਛੇ ਪਾਕਿਸਤਾਨ।
ਫੌਜੀਆਂ ਦਾ ਅੱਡਾ ਆ ਗਿਆ।
ਬੱਚਿਆਂ ਨੇ ਜਿਹੜਾ ਮਾਹੌਲ ਆ ਪਹਿਲੀ ਵਾਰੀ ਦੇਖਿਆ ਸੀਗਾ ਸ਼ਾਇਦ, ਤੇ ਵੈਸੇ ਵੀ ਅਸੀਂ ਬਹੁਤ ਘੱਟ ਇਸ ਤਰ੍ਹਾਂ ਪਿੰਡਾਂ ਦੇ ਏਰੀਏ ਵਿੱਚ ਜਾਂਦੇ ਹਾਂ ਤੇ ਉਹਨਾਂ ਨੂੰ ਸਾਰਾ ਕੁਝ ਬੜਾ ਨਵਾਂ ਨਵਾਂ ਲੱਗ ਰਿਹਾ ਸੀਗਾ। Baba shri chand ji ਦੇ ਅਸਥਾਨ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਅਸੀਂ ਜਾ ਰਹੇ ਹਾਂ ਦੂਰਬੀਨ ਵਾਲੇ ਗੁਰਦੁਆਰੇ, ਜਿੱਥੋਂ ਦੂਰਬੀਨ ਦੇ ਨਾਲ ਜਿਹੜਾ ਆ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰੀਦੇ ਆ। ਸੋ ਉਹ ਜਿਹੜੀ ਵੀਡੀਓ ਆ ਤੁਹਾਡੇ ਨਾਲ ਨੈਕਸਟ ਵਲੋਗ ਵਿੱਚ ਸ਼ੇਅਰ ਕਰੂੰਗੀ। ਸੋ ਚੈਨਲ ਦੇ ਨਾਲ ਜੁੜੇ ਰਹੋ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਵਲੋਗ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.